ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਝੋਟੀ ਦਿਖਾਉਂਦੇ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਾਦਰ ਖਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ ਵੀਰੇ।
ਤੇ ਮੋਬਾਈਲ ਨੰਬਰ ਆਪਣਾ ਜੀ?
98766 40994 ਵੀਰੇ।
98766 40993।
40994।
ਜਿਹੜੇ ਆਪਾਂ 94।
94 94 ਬਾਈ।
ਜਿਹੜੇ ਆਪਾਂ ਝੋਟੀ ਦੇਖੀ ਜਾਂਦੇ, ਸੂਆ ਕਿਹੜਾ ਸੂਈ ਹੈ?
ਦੂਜਾ ਵੀਰੇ।
ਦੂਜਾ ਸੂਆ ਤੇ ਜੇਰ ਇਹਦੀ ਆ ਪਈ ਹੈ ਨਾ?
ਜੇਰਾ ਪਈ ਆ।
ਅੱਛਾ, ਕਿੰਨੇ ਕੁ ਵਜੇ ਸੂਈ ਸੀ ਇਹ?
ਇਹ 11 ਕੁ ਵਜੇ, 12 ਕੁ ਵਜੇ ਸੂਈ ਸੀ ਬਾਈ, 12।
ਠੀਕ ਹੈ, ਬੱਚਾ ਕੀ ਦਿੱਤਾ ਨੇ?
ਕੱਟਾ ਦਿੱਤਾ ਬਾਈ।
ਠੀਕ ਹੈ, ਤੇ ਪਲੂਣ ਦਾ ਦੁੱਧ ਕਿੰਨਾ ਕੁ ਸੀ ਇਹਦਾ?
ਪਲੂਣ ਦਾ ਦੁੱਧ ਬਾਈ 14 ਕਿੱਲੋ, 13 ਕਿੱਲੋ ਕਹਿੰਦੇ ਨਾਲ।
ਠੀਕ ਆ, ਆਪਾਂ ਲਿਆਂਦੀ ਆ ਹਨਾ?
ਹਾਂ, ਆਪਾਂ ਲਿਆਂਦੀ ਆ, ਕੱਚੀ ਲਈ ਸੀ ਬਾਈ।
ਅੰਦਾਜ਼ਾ ਮੰਨ ਕੇ ਚੱਲੀਏ ਵੀ ਜਾਂ ਐਤਕੀ?
ਐਤਕੀ ਦੁੱਧ 14 ਕਿੱਲੋ ਪਾ ਦੂ, 14 ਪਾ, ਗਰਮੀ ਕਰਕੇ ਨਹੀਂ 15 ਤੋਂ ਬਾਹਰ ਹੀ ਪਾ ਦੀ, 14 13 14।
ਠੀਕ ਹੈ, 14 ਮੰਨ ਕੇ ਬੰਦਾ ਲੈ ਸਕਦਾ।
ਹਾਂ, 14 ਮੰਨ ਕੇ ਲੈ ਜਾ।
ਚੋਣ ਚਵਾ ਧਾਰਾ ਧੁਰਾ ਓਕੇ ਆ?
ਓਕੇ ਆ ਜਮਾ ਪੂਰੀਆਂ ਗੰਨੇ ਜਿੰਨੀ।
ਠੀਕ ਹੈ, ਭਾਅ ਇਹਦਾ ਕੀ ਰੱਖਿਆ ਆਪਾਂ?
ਭਾਅ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੋਊਗਾ।
ਤੋਰੀਂ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਜਿੰਦ ਜਾਨ ਤੇ ਰਾਜੀ ਸੰਮੀ ਬਲੀ ਵੀ ਬਹੁਤ ਆ ਤੇ ਤਾਜੀ ਸੂਈ ਹੈ, ਜੇਰ ਵਗੈਰਾ ਦੀ ਡਨ ਹੋ ਚੁੱਕੀ ਹੈਗੀ ਤੇ ਕੱਦ ਬੈੱਡ ਵੀ ਚੰਗਾ ਤੇ ਥਣ ਹਵਾਨਾ ਦੇਖ ਸਕਦੇ ਤੁਹਾਡੇ ਸਾਹਮਣੇ ਜੋ ਵੀ ਹੈਗਾ। ਤੇ ਦੇਖੋ ਪੂਰਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ ਤੇ ਸਿੰਗ ਮੂੰਹ ਮੱਥੇ ਦੇਖ ਸਕਦੇ ਹੋ, ਕੁੰਡਾ ਸਿੰਗ ਆ ਪੂਰਾ ਜਮਾ ਨਵਾਂ ਹਾਣਾ, ਦੂਜਾ ਸੂਆ ਜੈਨੂਅਨ ਸੂਈ ਆ, ਜੇਰ ਵਗੈਰਾ ਦਾ ਕੰਮ ਸਾਰਾ ਡਨ ਹੈਗਾ। ਸੋ ਵੀਰੋ, ਧਾਰਾ ਵਗੈਰਾ ਦੇਖ ਸਕਦੇ ਹੋ, ਵਧੀਆ ਬੱਚਾ ਵਗੈਰਾ ਚੱਟਦੀ ਆ ਤੇ ਚੋਣ ਚਵਾ ਦੀ ਵੀਰੇ ਇੱਕ ਨੰਬਰ ਆ ਜਮਾ।
ਜਮਾ ਬਾਈ ਓਕੇ ਆ।
ਮਗਰ ਥਣਾਂ 'ਚ ਮਾਰਦੀ ਧਾਰਾਂ। ਸੋ ਧਾਰਾ ਵਗੈਰਾ ਦੇਖੋ, ਪੂਰਾ ਮੋਟਾ ਥਣ ਆ, ਸਾਫ ਸੁਥਰਾ। ਸੋ ਚੋਣ ਚਵਾ ਦੀ ਬਾਕੀ ਦੇਖੋ ਇੱਕ ਨੰਬਰ ਮੋਟਾ ਥਣ ਆ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ, ਧਾਰਾ ਵੀ ਇੰਨੇ ਮਾਰ ਕੇ ਜੋ ਦੇਖੋ ਚਵਾਈ ਵਗੈਰਾ। ਤੇ ਬਾਕੀ ਸੀਲ ਠੰਡੀ ਇੰਨੀ ਆ, ਬੱਚਾ ਮੰਨ ਕੇ ਚੱਲੋ ਵੀ ਕੋਈ ਬਾਹਲਾ ਨਹੀਂ ਹਫੜਾ ਦਫੜੀ ਕਰਦੇ, ਹੁਣ ਆਪਾਂ ਬੱਚਾ ਵੀ ਨਹੀਂ ਜਗਾਏ, ਉਦਾਂ ਹੀ ਥੱਲੇ ਬਹਿ ਗਏ। ਬਸ ਠੀਕ ਆ ਵੀਰੇ, ਓਕੇ ਆ। ਤੇ ਮੁੱਲ ਫਿਰ ਜਮਾ ਜੈਨੂਅਨ ਹੋਊਗਾ?
ਆ ਜੈਨੂਅਨ ਹੋਊ ਬਾਈ, ਘਰੇ ਆਏ ਬੰਦੇ ਦਾ ਮੈਂ ਮੋੜਦੇ ਨਹੀਂ।
ਠੀਕ ਆ, ਬੱਚਾ ਮੇਲ ਕਾਫ ਕੱਟਾ, ਜੇ ਰਾਹ ਪਈ ਆ ਹਨਾ, ਸਿੰਗ ਮੂੰਹ ਮੱਥੇ ਸੋਹਣੀ ਆ।
ਹਾਂ ਹਾਂ ਬਾਈ, ਪੂਰੀ ਚੰਗੀ ਆ ਬਾਈ।
ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
98766 40994 ਵੀਰੇ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।